ਦੇਖੋ, ਅੱਜ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਪਟਿਆਲੇ ਆਏ ਸੀਗੇ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਪਟਿਆਲੇ ਦੇ ਵਿੱਚ ਐਨ ਕੇ ਸ਼ਰਮਾ ਸਾਹਿਬ ਦੀ ਅਸੀਂ ਪੂਰੀ ਸਪੋਰਟ ਕਰਾਂਗੇ। ਸਾਰੇ ਉਹਨਾਂ ਦੇ ਸਪੋਰਟਰ ਆਏ ਸੀਗੇ। ਇਹਨਾਂ ਦੇ ਆਉਣ ਨਾਲ ਸਾਡੀ ਪੋਜੀਸ਼ਨ ਕਾਫੀ ਸਟਰੋਂਗ ਹੋਈ ਹੈ। ਹੁਣ ਮਤਲਬ ਕੋਈ ਦੋ ਰਾਏ ਨਹੀਂ, ਅਸੀਂ ਪਹਿਲਾਂ ਵੀ ਵਧੀਆ ਕੰਪੀਟੀਸ਼ਨ ਸੀਗੇ, ਪਰ ਇਹਨਾਂ ਦੇ ਆਉਣ ਨਾਲ ਅਸੀਂ ਹੋਰ ਸਟਰੋਂਗ ਹੋ ਗਏ। ਸੋ ਹੁਣ ਕੋਈ ਦੋ ਰਾਏ ਹੀ ਨਹੀਂ ਕਿ ਵੀ ਸ਼੍ਰੋਮਣੀ ਅਕਾਲੀ ਦਲ ਕਿਸੇ ਗੱਲੋਂ ਪਿੱਛੇ ਰਹਿ ਜਾਏ।
ਅਫਵਾਹ ਉੱਡ ਰਹੀਆਂ ਸੀ ਕਿ ਨਾਰਾਜ਼ਗੀ ਲੱਗ ਰਹੀ ਹੈ।
ਨਾਰਾਜ਼ ਚੱਲ ਰਹੇ ਨੇਗੇ ਅਕਾਲੀ ਦਲ।
ਪਹਿਲਾਂ ਸੀਗੇ ਨਾਰਾਜ਼, ਨਾਰਾਜ਼ਗੀ ਸੀਗੀ ਉਹਨਾਂ ਦੀ, ਪਰ ਅੱਜ ਇੱਥੇ ਆ ਕੇ ਉਹ ਨਾਰਾਜ਼ਗੀ ਦੂਰ ਕਰਨ ਕਰਕੇ ਆਏ ਨਾ, ਆਪਣੇ ਬੰਦੇ ਨਾਲ ਲੈ ਕੇ ਆਏ ਨੇ। ਸੰਧੂ ਸਾਹਿਬ ਆਏ ਸੀ, ਸੰਤ ਧੀਰ ਸਿੰਘ ਰੱਖੜਾ ਆਏ ਸੀ, ਹੋਰ ਵੀ ਸਾਰੇ ਜਿੰਨੇ ਇਹਨਾਂ ਦੇ ਬੰਦੇ ਨੇ, ਸਾਰੇ ਨਾਲ ਲੈ ਕੇ ਆਏ ਸੀ।
ਸਰ, ਇਹ ਨਾਰਾਜ਼ਗੀ
ਸਰ, ਨਾਰਾਜ਼ਗੀ ਕੀ ਸੀਗੀ ਜਿਹੜੀ ਹੈ ਕਾਫੀ ਦੇਰ ਮੀਟਿੰਗ ਦੇ ਵੀ ਟਾਈਮ ਲੱਗਿਆ ਉਹਨਾਂ ਨੂੰ ਮਨਾਉਣ ਤੇ, ਨਾਰਾਜ਼ਗੀ ਕੀ?
ਨਹੀਂ ਨਹੀਂ, ਉਹ ਅੱਜ ਤਾਂ ਕੋਈ ਹੈ ਹੀ ਨਹੀਂ ਸੀ।
ਕਾਫੀ ਸਮੇਂ ਬਾਅਦ ਇਲੈਕਸ਼ਨ ਦੇ।
ਸਰ, ਨਾਰਾਜ਼ਗੀ।
ਉਹ ਆਈ ਤਾਂ ਸੀ ਇੱਥੇ, ਜੇ ਨਾਰਾਜ਼ਗੀ ਨਹੀਂ ਸੀ ਤਾਂ ਹੀ ਇੱਥੇ ਆਏ ਸੀਗੇ।
ਰੱਖੜਾ ਸਾਹਿਬ, ਗੱਲ ਇਹ ਆ ਰਹੀ ਹੈ ਕਿ ਬਾਦਲ ਸਾਹਿਬ ਦੇ ਨਾਲ ਨਾਰਾਜ਼ਗੀ ਇਹਨਾਂ ਦੀ ਰਹੀ ਹੈਗੀ, ਪਰ ਅਕਾਲੀ ਦਲ ਨਾਲ ਜਿਵੇਂ ਇਹਨਾਂ ਨੇ ਵਾਰ-ਵਾਰ ਕਹਿੰਦੇ, ਕੀ
ਟਿਕਟ ਤੋਂ ਲੈ ਕੇ ਨਾਰਾਜ਼ਗੀ ਰਹੀ ਹੈ।
ਦੇਖੋ, ਮੈਨੂੰ ਕੋਈ ਬਹੁਤਾ ਪਤਾ ਨਹੀਂ, ਨਾ ਮੈਂ ਬਹੁਤਾ ਇਨਵੋਲਵ ਹਾਂ, ਕਿਉਂਕਿ ਇਲੈਕਸ਼ਨ ਸ਼ੁਰੂ ਜਦੋਂ ਢੀਂਡਸਾ ਸਾਹਿਬ ਨੇ ਜੁਆਇਨ ਕੀਤਾ ਹੈ, ਮੈਂ ਉਸ ਦਿਨ ਗਿਆ ਸੀ ਉੱਥੇ।
ਲੱਗਦਾ ਹੈ ਕਿ ਬਾਦਲ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ ਜੀ?
ਉਸ ਦਿਨ ਸਾਰਾ ਕੁਝ ਠੀਕ ਸੀਗਾ ਤੇ ਉਹ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਸ਼ੁਰੂ ਹੋ ਗਈ। ਜਦ ਇਲੈਕਸ਼ਨ ਸ਼ੁਰੂ ਹੋ ਗਈ, ਮੈਂ ਵੀ ਇੱਥੇ ਬਿਜੀ ਹੋ ਗਿਆ। ਉਹ ਤੋਂ ਬਾਅਦ ਇਹ ਕਹਿੰਦਾ ਕੀ ਹੋਇਆ, ਥੋੜ੍ਹਾ ਜਿਹਾ ਪਤਾ ਲੱਗਿਆ ਸੀ ਕਿ ਵੀ ਹਾਂ, ਥੋੜ੍ਹੀ ਜਿਹੀ ਨਾਰਾਜ਼ਗੀ ਹੈਗੀ, ਪਰ ਉਹ ਪਟਿਆਲੇ ਦੇ ਵਿੱਚ ਉਹ ਕਹਿੰਦੇ ਵੀ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ ਹੈ, ਅਸੀਂ 100% ਹੀ ਐਨ ਕੇ ਸ਼ਰਮਾ ਸਾਹਿਬ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਚੱਲਾਂਗੇ ਔਰ ਜਿੰਨਾ ਸਾਡਾ ਜ਼ੋਰ ਹੋਊਗਾ ਅਸੀਂ ਉਹ ਤੋਂ ਵੱਧ ਲਾਵਾਂਗੇ।
ਸਰ, ਅੱਜ ਕੋਈ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਕੋਈ ਰੌਲਾ ਹੀ ਨਹੀਂ ਸੀ, ਰੌਲਾ ਕੋਈ ਨਹੀਂ ਸੀ ਇਹਨਾਂ ਦਾ। ਤੇ ਅੱਜ ਤਾਂ ਉਹ ਸਿਰਫ ਚਾਹ ਪੀਣੇ ਆਏ ਸੀ, ਆਪਾਂ ਇਹ ਗੱਲ ਕਹੀ ਵੀ ਚਾਹ ਪੀਣੇ ਆਏ ਸੀ।
ਅੱਜ ਮੀਡੀਆ ਤੋਂ ਦੂਰੀ ਬਣਾਈ ਉਹਨਾਂ ਨੇ।
ਉਹ ਕਹਿੰਦੇ ਮੈਂ ਕਦੇ ਸਟੇਟਮੈਂਟ ਦਿੱਤੀ ਨਹੀਂ। ਜਿੱਦੇ ਵੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਹੈ, ਪਹਿਲੇ ਦਿਨ ਨਹੀਂ, ਕੋਈ ਨਾਰਾਜ਼ਗੀ ਨਹੀਂ। ਪਹਿਲੇ ਦਿਨ ਹੀ ਅਸੀਂ ਜੋ ਸਟੇਟਮੈਂਟ ਦੇਤੀ ਉਹਦੇ ਤੇ ਖੜੇ ਹਾਂ ਤੇ ਮੁੜ ਕੇ ਕਿਤੇ ਵੀ ਕਦੇ ਪ੍ਰੈਸ 'ਚ ਨਹੀਂ ਗਏ ਸੀ। ਕਦੇ ਗਏ
ਪਰ ਪਹਿਲੇ
ਲੇਕਿਨ ਰੱਖੜਾ ਸਾਹਿਬ, ਕਿੱਥੇ ਨਾ ਕਿੱਥੇ ਲੱਗਦਾ ਨਹੀਂ ਉਹਨਾਂ ਦੀ ਚੁੱਪੀ ਹਜੇ ਵੀ ਸ਼ਾਇਦ ਨਾਰਾਜ਼ਗੀ ਜ਼ਾਹਿਰ ਕਰ ਰਹੀ ਹੈ ਵੀ ਬਿਲਕੁਲ ਚੁੱਪੀ ਰਹਿ ਰਹੇ, ਮੀਡੀਆ ਤੋਂ ਦੂਰੀ ਬਣਾਈ ਰੱਖ ਰਹੇ।
ਨਹੀਂ, ਨਹੀਂ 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 ਨਹੀਂ।
ਨਹੀਂ, ਜਦੋਂ ਪਾਰਟੀ ਛੱਡ ਕੇ ਗਏ ਸੀ ਉਦੋਂ ਤਾਂ ਨਾਰਾਜ਼ਗੀ, ਉਦੋਂ ਮੀਡੀਆ ਸਾਹਮਣੇ ਸਾਰਾ ਆ ਰਿਹਾ ਸੀ ਉਹਨਾਂ ਦਾ ਬਿਆਨ ਲਗਾਤਾਰ।
ਜੇ ਦੇਖੋ, ਉਦੋਂ ਉਹਨਾਂ ਨੇ ਜ਼ੋਰ ਲਾ ਕੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀਗੀ। ਜਿੱਦੇ ਜੁਆਇਨ ਕੀਤਾ ਉਦੋਂ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਗਏ ਹਾਂ ਤੇ ਅਸੀਂ ਪੂਰੀ ਉਹ ਕਰਾਂਗੇ। ਤੇ ਉਹਦੇ ਵਿੱਚ ਵਿਚਾਲੇ ਜੋ ਕੁਛ ਹੈਗਾ ਉਹ ਸਾਰਿਆਂ ਨੂੰ ਪਤਾ ਹੀ ਹੈ।
ਠੀਕ ਹੈ ਸਰ।
ਪਰਮਾਤਮਾ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਪਰਮਿੰਦਰ ਜੀ ਮੇਰੇ ਵੱਡੇ ਭਰਾ ਆ, ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ 'ਚ ਡਟ ਕੇ ਸੇਵਾ ਕਰੀ ਆ। ਇਹ ਲੀਡਰ ਆਫ the party ਹੁੰਦੇ ਤੇ ਮੈਂ ਵੈਸੇ ਤਾਂ। ਸੋ ਅੱਜ ਮੇਰੀ ਚੋਣ ਮੁਹਿੰਮ ਨੂੰ ਪੁਗਾਉਣ ਵਾਸਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ 'ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਏ ਆ। ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਪਟਿਆਲੇ ਡਿਸਟ੍ਰਿਕਟ 'ਚ ਬਹੁਤ ਵੱਡਾ ਬਲ ਮਿਲਿਆ ਹੈਗਾ। ਆਪਾਂ ਇਹ ਸੀਟ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤਾਂਗੇ।
ਜਿਹੜੀ ਮੀਟਿੰਗ ਹੋਈ ਹੈ ਪੋਜ਼ਿਟਿਵ?
ਯਾਰ, ਜਦ ਤਨ ਵੀ ਦੇ ਦਿਆਂ, ਮਨ ਵੀ ਦੇ ਦਿਆਂ ਔਰ ਧਨ ਵੀ ਦੇ ਦਿਆਂ, ਮੇਰੇ ਹੱਥ 'ਚ ਨਹੀਂ ਦੇਖਿਆ ਤੁਸੀਂ? ਇਸ ਤੋਂ ਉੱਪਰ ਪੋਜ਼ਿਟਿਵ ਮੀਟਿੰਗ ਕਿਆ ਹੋਊਗੀ?
ਮੀਡੀਆ ਦੇ ਸਾਹਮਣੇ ਆਉਣ ਘਬਰਾ ਰਹੇ ਨੇ, ਉਹ ਕਾਰਨ?
ਨਹੀਂ, ਚਲੋ ਦੇਖੋ, ਮੇਰੇ ਭਰਾ ਆ, ਮੇਰੇ ਤੇ ਬਹੁਤ ਬੜਾ ਸ਼ਾਨ ਕਰਿਆ, ਇੱਥੇ ਚੱਲ ਕੇ ਆਏ ਆ, ਸਾਰੀ ਟੀਮ ਨੂੰ ਲੈ ਕੇ ਆਏ ਆ। ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ। ਰਣਧੀਰ ਸਿੰਘ ਰੱਖੜਾ ਜੀ ਦੀ ਉਹਨਾਂ ਨੇ ਡਿਊਟੀ ਨਾਭੇ 'ਚ ਲਾਈ ਆ, ਬਾਕੀ ਸਨੌਰ 'ਚ ਡਿਊਟੀਆਂ ਲਾਈਆਂ। ਸਾਰਿਆਂ ਨੂੰ ਇਕੱਲੇ ਇਕੱਲੇ ਨੂੰ, ਪਟਿਆਲੇ 'ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ ਸਾਰੀ।
ਕੀ ਲੱਗਦਾ ਸਰ ਪਟਿਆਲੇ ਦੀ ਹੁਣ?
ਪਟਿਆਲਾ ਵਨ ਸਾਈਡਡ ਹੈ, ਬਿਲਕੁਲ ਜਿੱਤਾਂਗੇ, ਕੋਈ ਮੁਕਾਬਲੇ ਵਾਲੀ।